ਅੱਛਾ, ਮਤਲਬ ਆਪਾਂ ਫਿਰ ਟ੍ਰੇਡਿੰਗ ਬਿਜ਼ਨਸ ਜੇ ਕਿਸੇ ਨੇ ਖੋਲ੍ਹਣਾ ਹੋਵੇ ਜਾਂ ਸ਼ੁਰੂ ਕਰਨਾ ਹੋਵੇ ਤਾਂ ਆਪਾਂ ਫਿਰ ਉਹਨੂੰ ਸਮਝਾਉਂਦੇ, ਐਜੂਕੇਟ ਵੀ ਕਰਦੇ ਹਾਂ। ਸਨਾਈਪਰ ਆਟੋ ਟ੍ਰੇਡਰਸ ਐਜੂਕੇਟ ਕਰਦਾ ਹੈ ਫਿਰ।
ਬਿਲਕੁਲ, ਅਸੀਂ ਆਪਣੀ ਕੰਪਨੀ ਨੂੰ ਤਿੰਨ ਚੀਜ਼ਾਂ ਪ੍ਰੋਵਾਈਡ ਕਰਦੇ ਹਾਂ। ਇੱਕ ਤੇ ਸਾਫਟਵੇਅਰ ਹੋ ਗਿਆ, ਉਹਦੇ ਵਿੱਚ ਆਟੋਮੇਸ਼ਨ ਆ ਗਈ, ਠੀਕ ਹੈ, ਉਹਦੇ ਵਿੱਚ ਬੇਸਿਕਲੀ ਇੰਡੀਕੇਟਰਸ ਆ ਗਏ ਜਿਹੜੇ ਤੁਹਾਨੂੰ ਹੈਲਪ ਕਰਦੇ ਆ ਮਾਰਕੀਟ ਨੂੰ ਰੀਡ ਕਰਨ ਵਾਸਤੇ। ਸੈਕਿੰਡ ਜਿਹੜੀ ਅਸੀਂ ਪ੍ਰੋਵਾਈਡ ਕਰਦੇ ਹਾਂ, ਟ੍ਰੇਨਿੰਗ ਪ੍ਰੋਵਾਈਡ ਕਰਦੇ ਹਾਂ। ਉਹਦੇ ਵਿੱਚ ਬੇਸਿਕਲੀ ਵੀਡੀਓ ਟ੍ਰੇਨਿੰਗਸ ਆ ਗਈਆਂ, ਗਰੁੱਪ ਟ੍ਰੇਨਿੰਗਸ ਆ ਗਈਆਂ, 101 ਸੈਸ਼ਨ ਆ ਗਏ, ਠੀਕ ਹੈ। ਥਰਡ, ਅਸੀਂ 24 ਆਵਰ ਤੁਹਾਨੂੰ ਸਪੋਰਟ ਕਰਨਾ ਵਾ। ਮੰਨ ਲਓ ਤੁਸੀਂ ਆਸਟ੍ਰੇਲੀਆ 'ਚ ਬੈਠੇ ਜੇ ਤੇ ਬੇਸਿਕਲੀ ਤੁਸੀਂ ਆਪਣੇ ਡੇ ਟਾਈਮ ਦੇ ਹਿਸਾਬ ਨਾਲ ਟ੍ਰੇਡਿੰਗ ਕਰ ਰਹੇ ਜੇ ਤੇ ਤੁਹਾਨੂੰ ਕਿਸੇ ਚੀਜ਼ ਦੀ ਹੈਲਪ ਦੀ ਲੋੜ ਪੈ ਗਈ, ਤੁਹਾਨੂੰ ਅਸੀਂ ਵਿਦਇਨ ਸੈਕਿੰਡਸ, ਤੁਸੀਂ ਬਸ ਇੱਕ ਗਰੁੱਪ ਦੇ ਵਿੱਚ ਲਿਆ ਉਹ ਲਿਖਣਾ "I need help", ਤੁਹਾਨੂੰ ਨਾਲੋਂ ਨਾਲ ਹੈਲਪ ਕਰਨੀ। ਸੋ ਅਸੀਂ ਤਿੰਨ ਚੀਜ਼ਾਂ ਪ੍ਰੋਵਾਈਡ ਕਰਦੇ ਹਾਂ ਆਪਣਾ ਕਸਟਮਰਸ ਨੂੰ, ਸਾਫਟਵੇਅਰ, ਟ੍ਰੇਨਿੰਗ ਤੇ 24 ਆਵਰ ਸਪੋਰਟ।
ਇੱਕ ਇਹ ਵੀ ਬਹੁਤ ਹੈ ਵੀ ਕੁਐਸਚਨ ਇਹ ਵੀ ਸਰਕੂਲੇਟ ਹੁੰਦਾ ਹੈ ਵੀ ਬੰਦਾ ਲੌਂਗ ਟਰਮ ਟ੍ਰੇਡਿੰਗ ਨਾਲੋਂ ਜਾਂ ਸਵਿੰਗ ਟ੍ਰੇਡਿੰਗ ਨਾਲੋਂ ਡੇ ਟ੍ਰੇਡਿੰਗ ਕਿਉਂ ਕਰੇ? ਇਹਦਾ ਵੀ ਜੇ ਤੁਸੀਂ ਜਵਾਬ ਦੇ ਸਕੋ।
ਵੇਖੋ, ਇਹਨਾਂ ਦੋ ਵੱਖਰੇ ਵੱਖਰੀਆਂ ਸਟ੍ਰੈਟਜੀਜ਼ ਹੁੰਦੀਆਂ ਵਾ ਆਪਣੀਆਂ ਬੇਸਿਕਲੀ ਟ੍ਰੇਡਿੰਗ ਦੀਆਂ, ਰਾਈਟ? ਇੱਕ ਹੁੰਦੀ ਹੈ ਗਰੋਥ ਸਟ੍ਰੈਟਜੀ। ਫੋਰ ਐਗਜ਼ਾਮਪਲ, ਆਪਾਂ ਕੋਈ ਚੀਜ਼ ਅੱਜ $500 ਦੀ ਜਾਂ $1000 ਦੀ ਲਈ ਤੇ ਆਪਾਂ ਉਹਨੂੰ ਲੈ ਕੇ ਸਾਈਡ ਤੇ ਰੱਖਤਾ ਕਿ ਕੱਲ ਨੂੰ ਜਦੋਂ 5 ਸਾਲ, 10 ਸਾਲ ਬਾਅਦ ਇਹ ਚੀਜ਼ 10,000 ਦੀ ਹੋਊਗੀ, ਆਪਾਂ ਵੇਚਾਂਗੇ, ਠੀਕ ਹੈ। ਹੁਣ ਉਹਦੇ ਵਿੱਚ ਕੀ ਹੈ ਕਿ ਆਪਣਾ ਮਨੀ ਗਰੋ ਹੋ ਰਹੀ ਹੈ ਪਰ ਆਪਾਂ ਉਹਨੂੰ ਯੂਜ਼ ਨਹੀਂ ਕਰ ਪਾ ਰਹੇ। ਆਪਾਂ ਵੇਖ ਰਹੇ ਹਾਂ ਕਿ ਆਪਣਾ ਜਿਹੜਾ ਅਕਾਊਂਟ ਹੈ ਗਰੋ ਹੋ ਰਿਹਾ ਵਾ, ਪਰ ਆਪਾਂ ਉਹਨੂੰ ਕੈਸ਼ ਨੂੰ ਯੂਜ਼ ਨਹੀਂ ਕਰ ਪਾ ਰਹੇ, ਠੀਕ ਹੈ। ਉਹ ਹੈਗੀ ਆਪਣੀ ਗਰੋਥ ਸਟ੍ਰੈਟਜੀ, ਜਦੋਂ ਆਪਾਂ ਐਸੈਟਸ ਨੂੰ ਗਰੋ ਕਰਦੇ ਹਾਂ, ਠੀਕ ਹੈ, ਲੌਂਗ ਟਰਮ ਇਨਵੈਸਟਮੈਂਟਸ। ਇਦਾਂ ਹੀ ਬੇਸਿਕਲੀ ਸਵਿੰਗ ਟ੍ਰੇਡਿੰਗ ਕੀ ਹੈ ਕਿ ਸਵਿੰਗ ਟ੍ਰੇਡਿੰਗ ਆਪਾਂ ਨੂੰ ਕੋਈ ਵੀ ਚੀਜ਼ ਆਪਾਂ ਲੈ ਕੇ ਓਵਰਨਾਈਟ ਰੱਖਦੇ ਹਾਂ, ਠੀਕ ਹੈ, ਉਹਦੇ ਵਿੱਚ ਕੀ ਹੈ ਕਿ ਆਪਣੇ ਕਈ ਉਹ ਚ ਰਿਸਕ ਆ ਜਾਂਦੇ। ਫੋਰ ਐਗਜ਼ਾਮਪਲ, ਆਪਾਂ ਕੋਈ ਸਟਾਕ ਲਿਆ ਜਾਂ ਕੋਈ ਟ੍ਰੇਡਿੰਗ ਐਸੈਟ ਲਿਆ, ਉਹਨੂੰ ਓਵਰਨਾਈਟ ਰੱਖਿਆ ਤੇ ਨਾਈਟ ਦੇ ਵਿੱਚ ਕੁਛ ਨਾ ਕੁਛ ਲੜਾਈ ਲੱਗ ਗਈ, ਕੁਛ ਇਵੈਂਟ ਹੋ ਗਈ ਕਿ ਤੁਹਾਡਾ ਸਾਰਾ ਪੈਸਾ ਥੱਲੇ ਆ ਗਿਆ, ਠੀਕ ਹੈ। ਸੋ ਆਪਾਂ ਉਹਦੇ ਵਿੱਚ ਹੀ ਥੋੜਾ ਜਿਹਾ ਰਿਸਕ ਲੈ ਕੇ ਚੱਲਦੇ ਹਾਂ। ਜਿਹੜੀ ਡੇ ਟ੍ਰੇਡਿੰਗ ਆ, ਇਹ ਤੁਹਾਡਾ ਕੈਸ਼ ਫਲੋ ਆ, ਠੀਕ ਹੈ। ਇਹਦੇ ਵਿੱਚ ਆਪਾਂ ਮਾਰਕੀਟ 'ਚ ਗਏ, ਇੱਕ ਅੱਧਾ ਘੰਟਾ ਟ੍ਰੇਡਿੰਗ ਕੀਤੀ, ਮਾਰਕੀਟ 'ਚੋਂ ਬਾਹਰ ਆ ਗਏ, ਠੀਕ ਹੈ। ਉਸ ਤੋਂ ਬਾਅਦ ਕੀ ਹੈ ਕਿ ਆਪਾਂ ਇਹ 'ਚ ਬਿਲਕੁਲ ਸੇਫ ਆ ਕਿ ਆਪਣਾ ਕੋਈ ਪੈਸਾ ਮਾਰਕੀਟ 'ਚ ਹੈ ਨਹੀਂ ਆ ਤੇ ਜਿਹੜਾ 300 400 ਡਾਲਰ ਆਪਾਂ ਬਣਾਇਆ ਵਾ, 500 ਡਾਲਰ ਬਣਾਇਆ ਵਾ, ਆਪਾਂ ਉਹਨੂੰ ਕਢਾ ਕੇ ਆਪਣੇ ਜਿਹੜੇ ਘਰ ਦੇ ਖਰਚੇ ਆ ਜਾਂ ਕੋਈ ਵੀ ਆਪਣੇ ਐਕਸਪੈਂਸਸ ਆ, ਕੋਈ ਆਪਾਂ ਬਾਏ ਕਰਨੀ ਹੈ ਚੀਜ਼, ਉਹਨੂੰ ਯੂਜ਼ ਕਰ ਸਕਦੇ ਹਾਂ। ਸੋ ਜਿਹੜਾ ਟ੍ਰੇਡਿੰਗ ਬਿਜ਼ਨਸ ਆ, ਕੈਸ਼ ਫਲੋ ਬਿਜ਼ਨਸ, ਆਪਾਂ ਕੈਸ਼ ਫਲੋ ਦੇ ਨਾਲ ਚੱਲਦੇ ਹਾਂ ਤੇ ਜਿਹੜਾ ਲੌਂਗ ਟਰਮ ਇਨਵੈਸਟਮੈਂਟ ਆ, ਉਹ ਤੁਹਾਡੀ ਗਰੋਥ ਆ ਕਿ ਤੁਹਾਡੇ ਕੋਲ ਜੇ ਐਕਸਟਰਾ ਪੈਸੇ ਪਏ ਆ ਤੇ ਤੁਸੀਂ ਉਹਨੂੰ ਇਨਵੈਸਟ ਕਰ ਦਿਓ। ਪਰ ਜੇ ਤੁਹਾਡੇ ਕੋਲ ਤੁਸੀਂ ਪੈਸਾ ਬਣਾਉਣਾ ਚਾਹੁੰਦੇ ਜੇ, ਫਿਰ ਆਪਾਂ ਟ੍ਰੇਡਿੰਗ ਕਰਦੇ ਹਾਂ।